ਮਾਤਾ ਜੀ ਕੋਲ ਧਨ ਦੌਲਤ ਵੇਖ ਕੇ ਗੰਗੂ ਦੀ ਨੀਅਤ ਫਿੱਟ ਗਈ। ਇੱਕ ਹਨੇਰੀ ਜਿਹੀ ਕੋਠੜੀ ਵਿੱਚ ਗੰਗੂ ਦੀਆਂ ਅੱਖਾਂ ਤੋਂ ਅੰਨ੍ਹੀ ਮਾਂ ਸੋਭੀ ਜੀ ਬੈਠੇ ਸਾਹਿਬਜ਼ਾਦਿਆਂ ਲਈ ਰੋਟੀ ਤਿਆਰ ਕਰ ਰਹੇ ਸਨ। ਗੰਗੂ ਨੇ ਆਪਣੀ ਮਾਤਾ ਵੱਲ ਨੂੰ ਜ਼ਹਿਰ ਦੀਆਂ ਪੂੜੀਆਂ ਵਧਾਉਂਦੇ ਹੋਏ ਕਿਹਾ, "ਆਹ ਲੈ ਮਾਤਾ।" "ਬੇਟਾ, ਇਹਨਾਂ ਪੂੜੀਆਂ ਵਿੱਚ ਕੀ ਹੈ?" ਗੰਗੂ ਦੀ ਮਾਤਾ ਸੋਭੀ ਜੀ ਨੇ ਹੌਲੀ ਜਿਹੀ ਆਵਾਜ਼ ਵਿੱਚ ਗੰਗੂ ਤੋਂ ਪੁੱਛਿਆ। "ਜ਼ਹਿਰ।" "ਜ਼ਹਿਰ? ਬੇਟਾ, ਇਹ ਕਾਹਦੇ ਲਈ?" ਗੰਗੂ ਨੇ ਕਿਹਾ, "ਮਾਤਾ, ਇਹ ਪੂੜੀਆਂ ਸਾਹਿਬਜ਼ਾਦਿਆਂ ਵਾਲੀ ਰੋਟੀ ਵਿੱਚ ਪਾ ਦੇ, ਕਿਉਂਕਿ ਇਹਨਾਂ ਦੇ ਪਾਸ ਕਾਫ਼ੀ ਸਾਰਾ ਧਨ ਤੇ ਰੁਪਇਆ ਹੈ। ਇਸ ਜ਼ਹਿਰ ਵਾਲੀ ਪੂੜੀ ਨੂੰ ਰੋਟੀ ਵਿੱਚ ਪਾ ਦੇ। ਰੋਟੀ ਖਾ ਕੇ ਸਾਹਿਬਜ਼ਾਦੇ ਮਰ ਜਾਣਗੇ। ਸਾਰਾ ਰੁਪਇਆ ਤੇ ਸੋਨਾ ਆਪਣੇ ਹੱਥ ਆ ਜਾਵੇਗਾ ਤੇ ਆਪਣੀ ਗਰੀਬੀ ਦੂਰ ਹੋ ਜਾਵੇਗੀ।" "ਰਾਮ ਰਾਮ ਬੇਟਾ, ਮਾਇਆ ਚੰਦਰੀ ਪਿੱਛੇ ਐਡਾ ਜ਼ੁਲਮ ਨਾ ਕਰ। ਮੈਂ ਤੇਰੇ ਪੈਰਾਂ ਵਿੱਚ ਆਪਣੀ ਚੁੰਨੀ ਧਰਦੀ ਹਾਂ।" ਅੱਖਾਂ ਤੋਂ ਅੰਨ੍ਹੀ, ਦਿਲ ਦਿਮਾਗ ਦੀ ਸਿਆਣੀ ਤੇ ਰਹਿਮਦਿਲ ਮਾਤਾ ਸੋਭੀ ਜੀ ਆਪਣੇ ਪੁੱਤਰ ਗੰਗੂ ਨੂੰ ਸਮਝਾਉਂਦੇ ਹਨ। ਅੱਧੀ ਕੁ ਰਾਤ ਹੋਈ ਤਾਂ ਗੰਗੂ ਨੇ ਮਾਤਾ ਗੁਜਰੀ ਜੀ ਦੇ ਸਾਹਮਣੇ ਹੀ ਧਨ ਦੀ ਥੈਲੀ ਚੁੱਕ ਲਈ ਤੇ "ਚੋਰ, ਚੋਰ, ਚੋਰ" ਕਹਿ ਕੇ ਰੌਲਾ ਪਾ ਦਿੱਤਾ। ਜਦੋਂ ਮਾਤਾ ਗੁਜਰੀ ਜੀ ਨੇ ਕਿਹਾ, "ਬੇਟਾ, ਮੈਂ ਤਾਂ ਜਾਗਦੀ ਹੀ ਬੈਠੀ ਹਾਂ, ਇੱਥੇ ਕੋਈ ਚੋਰ ਤਾਂ ਆਇਆ ਹੀ ਨਹੀਂ।" ਗੰਗੂ ਲੋਹਾ ਲੱਥਾ ਹੋ ਕੇ ਕਹਿਣ ਲੱਗਾ, "ਹੋਰ ਮੈਂ ਹੀ ਚੋਰ ਹਾਂ, ਤੁਸੀਂ ਮੇਰੀ ਚੰਗੀ ਕਦਰ ਪਾਈ। ਇੱਕ ਤਾਂ ਮੈਂ ਆਪਣੀ ਜਾਨ ਖ਼ਤਰੇ ਵਿੱਚ ਪਾ ਕੇ ਤੁਹਾਨੂੰ, ਸਰਕਾਰ ਦੇ ਬਾਗੀਆਂ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ, ਰੋਟੀਆਂ ਖਵਾਈਆਂ, ਪੂਰਾ ਦਿਲ ਲਾ ਕੇ ਤੁਹਾਡੀ ਸੇਵਾ ਕੀਤੀ, ਉਲਟਾ ਤੁਸੀਂ ਮੈਨੂੰ ਹੀ ਚੋਰ ਬਣਾਉਂਦੇ ਹੋ।" ਇਹ ਕਹਿ ਕੇ ਗੰਗੂ ਘਰੋਂ ਬਾਹਰ ਨਿਕਲ ਗਿਆ ਤੇ ਸਿੱਧਾ ਮੋਰਿੰਡੇ ਜਾ ਪਹੁੰਚਾ। ਜਾ ਕੇ ਕੋਤਵਾਲ ਨੂੰ ਕਹਿਣ ਲੱਗਾ, "ਖਾਨ ਸਾਹਿਬ, ਇਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਮੇਰੇ ਘਰ ਬੈਠੇ ਹਨ, ਜਾ ਕੇ ਗ੍ਰਿਫਤਾਰ ਕਰ ਲਵੋ।" ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਜਾਨੀ ਖਾਨ ਤੇ ਮਾਨੀ ਖਾਨ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਆ ਗਏ। ਨਿੱਕੇ ਨਿੱਕੇ ਗੁੱਟਾਂ ਤੇ ਹੱਥਕੜੀਆਂ ਲਗਾ ਕੇ ਸਿਪਾਹੀ ਸਾਹਿਬਜ਼ਾਦਿਆਂ ਨੂੰ ਲਈ ਜਾ ਰਹੇ ਹਨ। ਜਿਸ ਸਮੇਂ ਸਰਹੰਦ ਅੱਪੜੇ ਤਾਂ ਇੱਕ ਖੂਹੀ ਤੇ ਪਾਣੀ ਭਰਦਿਆਂ ਕੁਝ ਕੁੜੀਆਂ ਨੇ ਦੋ ਭੋਲੀਆਂ ਮੂਰਤ ਨੂੰ ਤੱਕ ਕੇ ਹੱਥਾਂ ਵਿੱਚੋਂ ਪਾਣੀ ਦੇ ਭਰੇ ਹੋਏ ਡੋਲ ਡਿੱਗ ਪਏ। ਭੋਲੇ ਮੂਧੇ ਹੋ ਗਏ, ਸਰੀਰ ਕੰਬੇ ਤੇ ਸੋਚਣ ਲੱਗੀਆਂ ਕਿ ਇਹ ਗੁਲਾਬ ਦੇ ਦੋ ਅੱਧ ਖਿੜੇ ਫੁੱਲਾਂ ਨੂੰ ਜ਼ਾਲਮ ਕਿੱਧਰ ਤੋਂ ਲੈ ਕੇ ਜਾ ਰਹੇ ਹਨ। ਇੱਕ ਤਾਂ ਸੂਰਜ ਉੱਚ ਗਗਨ ਵਿੱਚੋਂ ਉਹ ਹਰ ਰੋਜ਼ ਹੀ ਵੇਖਦੀਆਂ ਹਨ, ਪਰ ਅੱਜ ਜੋ ਸੂਰਜਾਂ ਨੂੰ ਧਰਤੀ ਤੇ ਜ਼ਾਲਮਾਂ ਦੀ ਕੈਦ 'ਚ ਵੇਖ ਕੇ ਦੰਗ ਰਹਿ ਗਈਆਂ। ਉਹ ਕੁੜੀਆਂ ਹੰਝੂ ਪੂੰਝ ਕੇ ਸਵਾਲੀਆ ਸ਼ਬਦਾਂ ਵਿੱਚ ਆਪੋ ਆਪ ਪੁੱਛਦੀਆਂ ਹਨ ਕਿ ਨਿਰਦੋਸ਼ ਮਾਸੂਮਾਂ ਹੰਸਾਂ ਦੀ ਜੋੜੀ ਨੂੰ ਜ਼ਾਲਮ ਸਿਪਾਹੀ ਕਿੱਧਰ ਨੂੰ ਲੈ ਕੇ ਜਾ ਰਹੇ ਹਨ। ਸਰਹੰਦ ਵਿੱਚ ਲਿਜਾ ਕੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਨਜ਼ਰਬੰਦ ਕਰ ਦਿੱਤਾ। ਉੱਥੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਪੁੱਛਦੇ ਹਨ ਕਿ ਮੇਰੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿੱਥੇ ਹਨ? ਵੱਡੇ ਵੀਰੇ ਵੀ ਨਜ਼ਰ ਨਹੀਂ ਆਉਂਦੇ। ਉਹ ਵਾਰ-ਵਾਰ ਮਾਤਾ ਜੀ ਨੂੰ ਪਿਤਾ ਜੀ ਬਾਰੇ ਅਤੇ ਆਪਣੇ ਵੱਡੇ ਭਰਾਵਾਂ ਬਾਰੇ ਪੁੱਛ ਰਹੇ ਹਨ, ਜਿਨ੍ਹਾਂ ਨੂੰ ਅਸੀਂ ਇਸ ਤਰ੍ਹਾਂ ਬਿਆਨ ਕਰਦੇ ਹਾਂ। ਅਗਲੇ ਦਿਨ ਸੂਰਜ ਨੇ ਸਵੇਰ ਵੇਲੇ ਜਦੋਂ ਪਹਿਲੀਆਂ ਕਿਰਨਾਂ ਦੇ ਨਾਲ ਸੂਰਜ ਵਿੱਚ ਨਮਸਕਾਰ ਕੀਤੀ, ਤਾਂ ਬਾਹਰ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਵਿੱਚ ਕਚਹਿਰੀ ਵਿੱਚ ਲਿਜਾਣ ਲਈ ਖੜ੍ਹੇ ਸਨ। ਠੰਡੇ ਬੁਰਜ ਵਿੱਚ ਬੈਠੀ ਮਾਤਾ ਗੁਜਰੀ ਜੀ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਤੋਰਨ ਲਈ ਸਾਹਿਬਜ਼ਾਦਿਆਂ ਨੂੰ ਦਲੇਰੀ ਤੇ ਹੌਸਲਾ ਦੇ ਕੇ ਕਹਿੰਦੀ ਹੈ, ਮੇਰੇ ਲਾਲ, ਕਿਉਂ ਲਾਲੋ, ਸੂਬੇ ਦੀ ਕਚਹਿਰੀ ਵਿੱਚ ਜਾਣ ਤੋਂ ਨਾ ਡਰਿਓ। ਮਾਤਾ ਗੁਜਰੀ ਜੀ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ ਸਿਪਾਹੀਆਂ ਦੇ ਨਾਲ ਤੋਰ ਦਿੱਤਾ। ਸਾਹਿਬਜ਼ਾਦੇ ਕਚਹਿਰੀ ਵਿੱਚ ਪੇਸ਼ ਹੋਏ। ਸੂਬਾ ਸਰਹੰਦ ਦੀ ਕਚਹਿਰੀ ਲੱਗੀ ਹੋਈ ਹੈ। ਸਾਹਮਣੇ ਸੂਬਾ ਸਰਹੰਦ ਹਕੂਮਤ ਦੇ ਨਸ਼ੇ ਵਿੱਚ ਬੈਠਾ ਹੈ। ਉਸ ਦੇ ਦਿਲ ਵਿੱਚ ਗੁਮਾਨ ਸੀ ਕਿ ਸਾਹਿਬਜ਼ਾਦੇ ਮੈਨੂੰ ਝੁਕ ਕੇ ਸਲਾਮ ਕਰਨਗੇ, ਪਰ ਹੋਇਆ ਇਸ ਦੇ ਉਲਟ। ਉਮਰ ਨਿੱਕੀ, ਹੌਸਲੇ ਵੱਡੇ ਦੋਵੇਂ ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ ਵੜਨ ਸਾਰ ਹੀ ਸ਼ੇਰਾਂ ਵਾਂਗੂ ਗਰਜ ਕੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਦੇ ਮੁਖ ਵਿੱਚੋਂ ਵਾਹਿਗੁਰੂ ਦੀ ਫਤਿਹ ਸੁਣ ਕੇ ਸੂਬੇ ਨੂੰ ਤੱਤੀ ਕੱਪੜੇ ਅੱਗ ਲੱਗ ਗਈ ਤੇ ਉਸ ਨੇ ਗੁੱਸੇ ਵਿੱਚ ਆ ਕੇ ਕਿਹਾ, ਬੱਚਿਓ, ਇਹ ਕੋਈ ਗੁਰਦੁਆਰਾ ਨਹੀਂ ਜਿੱਥੇ ਆ ਕੇ ਤੁਸੀਂ ਵਾਹਿਗੁਰੂ ਦੀ ਫਤਿਹ ਬੁਲਾਈ ਹੈ। ਇਹ ਇਸਲਾਮੀਆਂ ਦੀ ਕਚਹਿਰੀ ਹੈ, ਝੁਕ ਕੇ ਸਲਾਮ ਕਰੋ। ਫਤਿਹ ਬੁਲਾਉਣ ਦੀ ਜਿਹੜੀ ਗਲਤੀ ਤੁਸੀਂ ਕੀਤੀ ਹੈ, ਮੈਂ ਅਜੇ ਵੀ ਇਸ ਗਲਤੀ ਨੂੰ ਬਖਸ਼ ਦਿਆਂਗਾ। ਮੇਰਾ ਦਿਲ ਨਹੀਂ ਚਾਹੁੰਦਾ ਕਿ ਮੈਂ ਤੁਹਾਨੂੰ ਕੋਈ ਸਜ਼ਾ ਦੇਵਾਂ। ਮੈਨੂੰ ਤੁਹਾਡੀਆਂ ਮਾਸੂਮ ਜਿਹੀਆਂ ਭੋਲੀਆਂ-ਭੋਲੀਆਂ ਸ਼ਕਲਾਂ ਤੇ ਬੜਾ ਹੀ ਤਰਸ ਆਉਂਦਾ ਹੈ। ਜਿਹੀਆਂ ਜਿੱਦਾਂ ਦਾ ਕੀ ਦੋਸ਼ ਹੈ? ਮੈਂ ਆਪ ਜੀ ਪਾਸ ਇਹਨਾਂ ਮਾਸੂਮ ਬੱਚਿਆਂ ਨੂੰ ਛੱਡ ਦੇਣ ਦੀ ਪੁਰਜ਼ੋਰ ਸਿਫਾਰਸ਼ ਕਰਦਾ ਹਾਂ ਕਿ ਇਹਨਾਂ ਬੱਚਿਆਂ ਨੂੰ ਛੱਡ ਦਿੱਤਾ ਜਾਵੇ। ਇਹ ਬੱਚੇ ਬੇਕਸੂਰ ਨੇ। ਤੇ ਆਓ, ਹੁਣ ਇਸ ਵਿਸ਼ੇ ਨੂੰ ਇੱਕ ਕਵਿਸ਼ਰੀ ਦੇ ਰੂਪ ਵਿੱਚ ਪੇਸ਼ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਚਿਣਦੇ ਤੂੰ ਵਿੱਚ ਦੇ ਦੀਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ। ਓ ਬੋਲੇ ਗੁਰੂ ਦੇ ਦੁਲਾਰੇ ਅੱਗੋਂ ਹੱਸ ਕੇ, ਕਦੇ ਮੌਤ ਤੋਂ ਨੀ ਜਾਂਦੇ ਸ਼ੇਰ ਨੱਸ ਕੇ। ਓ ਬੋਲੇ ਗੁਰੂ ਦੇ ਦੁਲਾਰੇ ਅੱਗੋਂ ਹੱਸ ਕੇ, ਕਦੇ ਮੌਤ ਤੋਂ ਨੀ ਜਾਂਦੇ ਸ਼ੇਰ ਨੱਸ ਕੇ। ਹੁੰਦਾ ਮੌਤ ਨਾਲ ਸਿੰਘਾਂ ਦਾ ਪਿਆਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ। ਓਏ ਅਸੀਂ ਪੁੱਤਰ ਹਾਂ ਉਸ ਨਾਵੇਂ ਪੀਰ ਦੇ, ਜਿਹਨੇ ਗਲ ਲਾਏ ਹਿੰਦੂ ਕਸ਼ਮੀਰ ਨੇ। ਟੋਟੇ ਕਰ ਦੇ ਤੂੰ, ਓ ਟੋਟੇ ਕਰ ਦੇ ਤੂੰ ਨਾਲ ਤਲਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ, ਜਾਨਾਂ ਦਿਆਂਗੇ ਧਰਮ ਉੱਤੋਂ ਵਾਰ ਓਏ, ਅਸਾਂ ਨੀ ਤੇਰੀ ਈਨ ਮੰਨਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿ
ਹਾਏ।